17 ਦੀ ਦੇ।
ਤਿੰਨ ਬੱਚੇ ਨੇ ਓਏ।
ਹੋਰ ਫਿਰ ਕਸਰ ਕੀ ਹੈ?
ਹਾਂ, ਚੁੱਪ ਮਿੰਟ ਦੀ ਬਣਾ ਲੈ ਤੂੰ ਪਹਿਲਾਂ ਹੈ।
ਲੰਨ ਫੜਦਾ ਵਿੱਚ ਜੇ ਤੂੰ ਆ ਗਿਆ 20 ਵਾਰੀ ਤਾਂ ਭੋਸੜੀ ਦੇ।
ਚੱਲ ਵੀ ਤਿੰਨ ਨੂੰ ਕੀ ਕਰਾਂਗੇ, ਚੱਜ ਦੇ ਦੋਏ ਬਹੁਤ ਨੇ।
ਮੈਂ ਲਾ ਰੱਖਿਆ ਤੂੰ ਆਦੇ
ਕਿਉਂ ਜੀ?
ਆ
ਤੂੰ ਬੰਦ ਕਰ ਇਹਨੂੰ ਉਰਲੇ ਨੂੰ।
ਹੋਵੇ ਲਾਈਕੇ ਵਧੀਆ ਜੇ ਲਾਇਕ ਨਿਕਲ ਜੇ।
ਸਟੂਲੇ ਨੇ ਵੇ ਉਹ ਦੇਖੀ ਲਾਏ ਬਲੂਟੁੱਥ।
20 ਨੂੰ ਕੀ ਕਰਾਂਗੇ? ਬੇਲੇਖੇ ਤੋਂ ਕੀ ਕਰਾਂਗੇ ਜਿਹੜੇ ਮਾਂ-ਬਾਪ ਦਾ ਨਾਂ ਹੀ ਨਾ ਕੱਢਣ। ਹਾਂ ਦੱਸ ਦੇ ਦੇ।
ਦੇ ਦੇ। ਆਹ ਹੈਗੀ ਬੱਕਰੀ।
ਡੱਬੀ ਕਿੰਨੇ ਲਿਆਏ ਓਏ?
ਸਾਡੇ ਇੱਥੇ ਪਰਚੂਨ ਦੀ ਦੁਕਾਨ ਹੈ, ਉਹਨਾਂ ਕੋਲੇ ਪਈਆਂ ਤੇ ਡੱਬੇ ਖਾਲੀ। ਮੈਂ ਕਿਹਾ ਦੇ ਦਿਓ, ਉਹਨਾਂ ਕਹਿੰਦਾ ਪਰਚੂਨ ਦਾ ਕੰਮ ਨਹੀਂ, ਮੈਂ ਕਿਹਾ ਉਹ ਕੰਮ ਹੋ ਗਿਆ।
ਆਲੀਆਂ ਨੇ ਤੇਰੀ
ਉਹਨਾਂ ਨੇ ਫਿਰ ਮੈਨੂੰ ਬਣਾ ਕੇ ਦੇ ਦਿੱਤੀ ਵਧੀਆ ਤਰੀਕੇ ਨਾਲ।
ਅੱਛਾ, ਇਹ ਹੈੱਡਫੋਨ ਹੋਰ ਕੰਪਨੀ ਦੇ ਆ ਮੈਂ ਕਿਤੇ ਇਹ ਡੱਬੀ ਇਸੇ ਦੀ ਆ।
ਉਹਨਾਂ ਨੂੰ ਹੋਰ ਨਾ ਫੜ ਕੇ ਫੜ ਕੇ ਉਹਨਾਂ ਨੂੰ ਕਰ ਦੇ।
ਵੀਰੇ ਇਹ ਨਹੀਂ ਲੈਣੀ, ਵੀਰੇ ਇਹ ਨਹੀਂ ਲੈਣੀ।
ਲੈਣੀ ਨਹੀਂ ਬਾਈ, ਛੱਡ ਦੇ ਯਾਰ।
ਉਹ ਕਹਿੰਦੇ ਵੀ ਸਾਨੂੰ ਪਿਓਰ ਬੀਟਲ, ਗਲਤ ਕੰਮ ਨਹੀਂ ਕਰਦੇ ਆਪਾਂ।
ਨਾ ਨਾ, ਕੋਈ ਗੱਲ ਨਹੀਂ।
ਆਪਦੇ 1000 1200 ਪਿੱਛੇ ਮੈਂ ਮਾਲ ਦਾ ਨਾ ਅਗਲੇ ਦਾ ਨਹੀਂ, ਤੇਰਾ ਨੁਕਸਾਨ ਨਹੀਂ ਮੈਂ ਕਰਾਉਂਦਾ ਆਪਦੀ ਤੇਰਾ ਚੀਜ਼ ਤੇ ਵੀਰੇ। ਕੋਕਾ ਪੀਸ ਲਵਾਂਗੇ, ਕੁਛ ਬਣੂ ਸਾਨੂੰ ਬਣ ਜੂ, ਨਹੀਂ ਆਪਦੇ ਘਰ ਨੂੰ ਵਗ ਜਾਂਗੇ। ਚੀਜ਼ ਦਵਾਵਾਂਗੇ ਵਧੀਆ, ਗਲਤ ਕੰਮ ਨਹੀਂ। ਦੇਸੀ ਤਾਂ ਇਹਨਾਂ ਨੇ ਬਹੁਤ ਨੇ ਪਹਿਲਾਂ, ਕਿਉਂ ਉੱਤੋਂ ਦੇਸੀ ਪੰਚ ਪੈਂਦੀ ਹੈ ਬੱਕਰੀ ਤੇ ਲੋਕ ਕਹਿਣਗੇ ਕਿਹਨੇ ਦੋ ਯਾਰ,
ਭੈਣ ਚੋਦ, ਇਹ ਤਾਂ ਮਾਰਚ ਚੜਿਆ ਹੀ ਆ ਓਏ। ਮੈਂ ਕਿਹਾ ਇਹ ਤਾਂ ਮਾਰਚ ਚੜਿਆ ਹੀ ਆ ਭੈਣ ਚੋਦ।
ਜਲੂਸ ਕਰ
ਕਹਿਣਗੇ ਉਹਨੂੰ
ਆ ਜਾਣਗੇ, ਉਰੀ ਆਇਆ ਤੂੰ ਮੇਰੇ ਕੋਲੇ।
ਤੇ ਮਈ ਜੂਨ ਚ ਕੀ ਹਾਲ ਹੋਊਗਾ ਭੈਣ ਚੋਦ।
ਬੱਕਰੀ ਕਿਹੜਾ ਬੀਟਲ ਹੈ, ਫਿਰ ਐਂ ਕਹਿ ਦੇਣਗੇ ਲੋਕ,
ਮੋਟੀ ਪਾਈ ਫਿਰਦਾ।
ਕਿਹੜੀ ਉਹ ਤੜਕੇ ਨੂੰ ਸੀ ਮੋਟਰਸਾਈਕਲ ਤੇ ਹਵਾ ਲੱਗਦੀ ਸੀ।
ਠੀਕ ਆ।
ਮੈਂ ਤਾਂ ਹੀ ਕੋਟ ਨਹੀਂ ਪਾ ਗਿਆ, ਮੈਂ ਕਿਹਾ ਇੱਥੇ ਸਾਂਭਾਂਗੇ ਕਿਵੇਂ?
ਚਾਚਾ
ਆ ਆ ਕੁਛ ਹੈ ਭਾਈ, ਬਚਾ ਇੱਕ ਹੈ।
ਲਾ ਝੋਲਾ।
ਬਾਕੀ ਕੈ ਰੁਪਈਆਂ ਦੇ ਬਾਈ?
27 ਮੰਗਿਆ ਬਈ ਯਾਰ।
17,000 ਦੇ ਦਈਏ,
17 17 ਦੇ।
17.5, 18 ਦੇ ਦਈਏ। ਹੈਂ
ਬਾਬਾ ਪੱਕੇ ਹੀ ਲਾਇਆ ਬਾਬਾ।
ਪੱਕੇ ਲਾ ਕੇ 18.5 ਦੀ ਹੋ ਗਈ।
ਨਾ ਨਾ।
ਤੂੰ ਵੀ ਦੱਸ ਦੇ ਫਿਰ ਹੁਣ ਸਿਰੇ ਵਾਲਾ ਕਿੰਨੇ ਦੇਣੀ ਆ?
ਪਤਾ ਹੀ ਉਹਨੂੰ ਪਕੜ ਜਾ।
ਪਤਾ ਨਹੀਂ, ਤੂੰ ਦੱਬੋ ਮੂੰਹ ਦਾ ਬੋਲ ਦੇ।
25 ਦੇ ਲੈ ਰਾਜੂ ਬਾਈ।
ਰਾਜੂ ਹੁਣ ਤੂੰ ਵੀ ਨਾ ਕਰ ਲਾ ਦੇ ਜਮਾ, ਦੇਣੀ ਹੋਈ ਦੇ ਦੂ, ਨਹੀਂ ਖੜੀ ਆ।
19,000 ਦੀ ਦੇ ਯਾਰ।
ਲੈ ਓਏ, 20 ਦੀ ਦੇਣੀ ਆ, ਦੇਖ ਲੈ ਫਿਰ ਤਾਂ। ਫੇਰ ਹੋਰ ਦੱਸ ਕਹਿ ਕੇ ਮੋੜਾ ਹੈ ਨਾ ਮੋੜੋ ਨਾ, ਕੱਚ ਕੱਚ ਨਹੀਂ ਕਰਕੇ।
ਚੱਕ ਦੋ ਕੰਮ ਮਿੱਤਰੋ।
ਹੈਂ, ਕਹਿਤਾ ਜੀ ਤੂੰ ਸਹੀ ਕਹਿ ਜਮਾ।
ਉਹ ਹੈਗਾ।
ਓ ਬਾਈ ਆ ਝੋਲਾ ਖੋਲ ਯਾਰ, ਫੇਰ ਬੰਨ ਲਈ ਬਾੜੀ। ਇਹਦੇ ਬੱਚੇ ਕਿਹੜੇ ਨੇ?
ਉਹ ਬੈਠੇ ਨੇ।
ਇਹ ਝੋਲਾ ਲਾ ਦਿੰਦੇ ਆ ਜੀ।
ਇੱਧਰ ਕੀ ਹੈ ਯਾਰ?
ਉਧਰ ਬੱਚੇ ਆ, ਇੱਧਰ ਬੱਕਰੀ ਆ।
ਇੱਧਰ ਬੋਕ ਆ ਖੱਸੀ।
ਕੋਈ ਗੰਢ ਵੀ ਨਹੀਂ ਯਾਰ, ਧਾਰਾ ਮਾਰ।
ਚੜਾ ਕੇ ਦੇਖ ਇੱਥੇ ਆ ਇੱਧਰ।
ਕੋਈ ਗੰਢ ਨਹੀਂ ਲੈ।
ਇਹਦਾ ਦੂਜਾ ਕਾਲੇ ਕੇ ਵਾਲਾ।
ਕਿਸੇ ਨੇ ਸ਼ੌਂਕ ਨਾਲ ਪਾਲਿਆ ਵਾ ਨਾ ਓਏ।
ਉੱਧਰ ਆਵਾਜ਼ ਆਉਂਦੀ ਆ।
ਕਿੱਧਰ?
ਇਧਰ ਨੂੰ ਕਰੀਏ ਇਹਨੂੰ।
ਉਹ ਉੱਥੇ ਠੀਕ ਆ।
ਕਿਆ
ਆ ਮਾਈਕਾ ਚ ਆਈ ਜਾਂਦੀ ਆ।
ਬਾਹਰ ਕੱਢ ਲਓ।
ਸ਼ਰਾਰਤ। ਇੱਧਰੋਂ ਬੰਦ ਕਰਨਾ ਮੈਂ ਕਿਹਾ।
ਓਏ ਤਾਂ ਸੌਰੀ ਹੋ ਕੇ ਬੁੱਝ ਜਾਣੀ ਆ ਯਾਰ, ਇਹ ਹੋਰ ਹੋਣੀ ਬੁੱਝ ਕੇ
ਉਹ ਉੱਥੋਂ ਇੱਥੇ ਹੀ ਜਾਂਦੀ ਆ।
ਉਹ ਤੋਂ ਇੱਥੇ ਕਿਵੇਂ ਆਜੋ?
ਨਿਕਲ ਜੂ ਇਹ ਟੀਕੇ ਦਾ
ਮਾਰੀ ਜਾਂਦਾ
ਉਹ ਮੋਰੀ ਦਾ ਭਕਾਈ ਪਾਇਆ ਤੇਰਾ।
ਆ ਜਦੋਂ ਉੱਚੀ ਬੋਲੂਗਾ ਉਦੋਂ ਸੁਣੀ ਚੱਲੀ।
ਛੱਡ ਦੇ ਬਾਈ, ਚੱਲਣ ਦੇ ਬੱਚੇ ਜੇ ਹਫਤੇ ਚੱਲਦੀ ਐ।
ਬੋਲੀ ਉੱਚੀ।
ਬੋਲੀ ਉੱਚੀ।
ਬੋਕ ਓਏ,
ਬੋਲ ਬੋਲ।
ਓਏ ਬੋਕ,
ਕਹਿ ਦਿੰਦਾ
ਆਵਾਜ਼ ਤਾਂ ਜਾਂਦੀ ਲਾਊਡ।
ਨਹੀਂ
ਬੋਲੀ।
ਉੱਚੀ ਆਵਾਜ਼ ਕਰਦਾ, ਉੱਚੀ ਤਸੱਲੀ ਕਰਾ।
ਬੋਲੀ।
ਬੋਲ।
ਤੁਸੀਂ ਆਪ ਬੋਲ ਪੋ ਭੈਣ ਜਦੋਂ
ਕਿਉਂ?
ਇਹ ਜੀ
ਕੁੱਤੇ ਹੋ।
ਪੂਰੇ ਦੰਦ ਆ ਬਾਬਾ,
ਤੇਰਾ ਮੈਂ ਚੱਲਦਾ ਤੇ
ਸਾਰੇ ਨਹੀਂ ਚੱਲਦੇ ਨੇ।
ਪੂਰੇ ਦੰਦੀ ਹੋ ਗਈ ਬਾਬਾ, ਅੱਠ ਦੰਦ ਆ।
ਬੰਦ ਕਰ ਇਹਨੂੰ। ਹਾਂ, ਇਹ ਕਦੋਂ ਬੰਦ, ਇਹ ਕਦੋਂ ਚਲਾਇਆਗਾ?
ਕੋਈ ਗੱਲ ਨਹੀਂ, ਹੋ ਜਾਣਗੇ ਫਿਰ, ਕਿਹੜਾ ਬੁੜੀ ਹੋ ਗਈ। ਕੀ ਮੁੱਲ ਹੈ?
ਲਾਈਵ ਕਰੀ ਬੈਠਾ ਹੈ।
ਤਾਂ ਬਹੁਤ ਪਿਆ ਗੱਲ।
ਹੈ
ਲਾਈਵ ਕਰੀ ਬੈਠਾ।
ਇੱਧਰ ਹੋ ਯਾਰ,
ਅੱਛਾ ਨਹੀਂ
ਮੱਥੇ ਗੱਲ ਚਲੋ ਇੱਧਰ
ਇੱਧਰ ਹੋ।
ਕੋਈ ਜਾਇਜ਼ ਗੱਲ ਕਰਦੇ ਨੇ।
ਉਹ ਕਾਂ ਨੂੰ ਯਾਰ ਕੀ ਹੈ ਇੱਧਰ ਕਿ ਬਹੁਤ ਪਿਆ ਪੱਠਾ ਚੱਤੜਾ ਇੱਧਰ ਉਹੀ ਗੱਲ ਹੈ।
ਓਏ ਉਹ ਬਾਬੇ ਦੇ ਚੱਤੜ ਆਈ ਜਾਂਦੇ ਆ।
ਚਲੋ ਹੋ ਜਾਓ, ਬੰਦੇ ਕਹਿੰਦੇ ਸਾਡੀ ਵੀਡੀਓ ਖਰਾਬ ਕਰਦਾ ਹੈ ਝੋਟਾ, ਸਹੀ ਝੋਟਾ ਬਾਈ।
ਬਾਬੇ ਨੂੰ ਕਿਹਾ ਚੱਤਰ ਪਰੇ ਕਰ ਲਾ।
ਕੁਛ ਕਹਾ
ਕਹਿ ਦੇ
ਲੋ ਸਲਾਹ ਤੁਹਾਡੀ ਹੈ,
ਨਹੀਂ ਬੋਲਿਆ ਮੈਂ। ਕਿੰਨੀ ਵੀਡੀਓ ਬਣ ਗਈ ਤੇਰੀ?
ਤੇਰੇ ਨਾਲ ਹੀ ਆ।
ਮੇਰੇ ਨਾਲ
ਉਹ ਤੁਹਾਡੀ ਮਰਜ਼ੀ ਹੈ, ਤੇ ਮੈਂ ਤਾਂ ਮਾਲ ਦਿਖਾਉਣ ਦਾ ਹੱਕ ਬਣਦਾ ਸਾਰੇ ਕਿਤੇ। ਹੋਰ ਦੇਖੀਏ, ਚਲੋ ਜੀ।
ਪਹਿਲਾਂ ਦੇਖ ਲੈ,
ਹੋਰ ਦੇਖ ਲੈ ਦੋ, ਆਹ ਦੇਖ ਲੈ ਬੱਚੇ ਵਾਲੀ।
ਉਹ ਦੇਖ ਲਓ ਬੱਚੇ ਵਾਲੀ, ਕਹੋ ਪਰਾਂ ਖੜੀ ਆ ਬੱਚੇ ਵਾਲੀ।
ਹਾਂ, ਹੌਲੇ ਮੁੱਲ ਵਾਲੀਆਂ ਵੀ ਖੜੀਆਂ ਨੇ। ਲੈ ਆਹ ਦੋ ਬੱਚਿਆਂ ਵਾਲੀ ਦੇਖ ਲਾ। ਲੈ ਦਿਖਾ ਆਹ ਪੋਪੀ।
ਲੈ ਆਹ ਦੇਖ ਲੈ,
ਸਾਰੀਆਂ ਦਿਖਾ ਦੇ।
ਸਾਰੀਆਂ ਦਿਖਾ,
ਕਹੋ ਪਰਾਂ ਖੜੀ ਆ ਕਾਲੀ ਬੱਕਰੀ।
ਲੈ ਇਹਦੇ ਨਾਲ ਦੋ ਬੱਚੇ ਨੇ,
ਲੈ ਜਾ ਖਿੱਚ ਕੇ
ਆਹ ਦੇਖ,
ਜਾਨ ਦੀ ਫਿੱਕੀ ਆ ਊਂ ਬੱਚੇ।
ਬਾਈ ਇਹ ਚੱਪੀਆਂ ਭਾਲਦਾ ਸਿੰਗੀਆਂ ਵਾਲੀਆਂ, ਜਮੀ ਨਾਲ ਲੱਗੇ।
ਇੱਧਰ ਆਈ, ਲੈ ਜਾ।
ਆਹ ਨਾਲ ਵਾਲੀ ਹੈ।
ਜਮਾਂ ਨਿੱਕੀ ਅੰਮਾ।
ਲੈ ਫਿਰ ਨਾਲ ਵਾਲੀ ਆ ਲੈ।
ਇਹ ਦੇ ਦੇ।
ਕੰਨ ਕੰਨ
ਆਹ ਲੈ ਆ।
ਓਏ ਇਹਨੂੰ ਛੱਡ ਜਾ, ਆਲਾ ਤਾਂ ਕਹਿੰਦਾ ਕਾਲੀ ਲੈਣੀ ਹੈ।
ਕਾਲੀ ਵਾਲੀਆਂ ਲੈ।
ਆਹ ਲੈ ਚਿੱਟੀਆਂ ਅੱਖਾਂ ਦੀ।
ਆਹ ਬੱਚੇ ਨੇ ਦੋ।
ਇਹਦੇ ਕਹਿ ਰੁਪਈਏ ਨੇ ਬਾਬੇ?
ਇਹ 28,000 ਰੁਪਇਆ।
ਉਹ ਦੇਖੀ ਕਿੱਥੇ
ਝੋਲਾ ਖੋਲੀ।
ਕੋਲ ਝੋਲਾ।
ਐ ਖੜਾ ਨਾ ਪਾਇਆ ਕਰੋ ਇੰਨਾ।
ਇਹ ਖੜਾ ਨਹੀਂ ਹੈਗਾ ਤਾਂ ਆਪਣੀ ਬੱਕਰੀ ਨੂੰ ਕਿਸੇ ਨੂੰ ਵੀ ਇਹ ਖੜਾ ਨਹੀਂ ਮਿਲੂਗਾ।
ਬਾਬੂ
ਹਾਂ, ਤੜਕੇ ਦਾ ਤਾਂ ਹੋਊਗਾ ਹੀ ਫਿਰ।
ਤੜਕੀ ਚੋਈਆਂ ਨੀ।
ਪਿੱਛੇ ਨਿਗਾਹ ਮਾਰੀ।
ਤੜਕੇ ਫਿਰ ਤੇਰੇ ਵਰਗਾ ਕਹਿੰਦਾ ਇਹਦੇ ਥੱਲੇ ਕੀ ਆ।
ਉਹ
ਆਹ ਬੱਚੇ ਨੇ।
ਆਸਟ੍ਰੇਲੀਆ ਇੱਥੇ ਹੀ ਕਰਦਾ ਵਾ।
ਕੈ ਰੁਪਈਆਂ ਦੇ ਬਾਬੇ ਤੁਸੀਂ ਦੱਸੋ?
ਸਟੂਲੇ ਆਊਗਾ ਕਿੱਥੋਂ?
ਆਸਟ੍ਰੇਲੀਆ ਇੱਥੇ ਹੀ ਕਰਦਾ।
ਆਹ ਲਓ ਜੀ, ਆਹ ਲਓ, ਆਹ ਦੋ ਬੱਚੇ ਨੇ। ਆਹ ਲਓ।
ਪੱਠਾ ਨਹੀਂ ਹੈ ਬੇਲਾ।
ਨਾ ਬੱਕਰੇ ਨੇ ਵੀ ਝੋਟੇ ਦੋਨੇ।
ਕਰ ਲੋ ਯਾਰ ਇੱਕ ਮਿੰਟ ਦੀ ਹੋਰ ਭਾਈ ਨਾਲ ਨਾਲ।
ਕਿੰਨੇ ਮਿੰਟ ਦੇ ਹੋ ਗਏ?
ਨਹੀਂ ਮੇਰੇ ਲਈ ਬਈ ਆਪਦੀ ਆਪ ਪਸੰਦ ਕਰੋ, ਮੈਂ ਤਾਂ ਇਹ ਜਾਮ ਨਹੀਂ ਲੈਂਦਾ।
5 ਮਿੰਟਾਂ ਦੀ ਤੇਰੀ ਉਹ ਪਹਿਲਾਂ ਵਾਲੀ ਇਕੱਠੀ ਕਰ ਰੱਖੀ ਤੂੰ?
ਦੰਦ ਫੜ ਲਾ।
ਪਸੰਦ ਤੁਹਾਡੀ,
ਹੋਰ
ਮੈਂ ਤਾਂ ਆਪ ਏਦਾਂ ਹੀ ਕਰਦਾ।
ਪਹਿਲਾਂ ਹੀ ਦੱਸਿਆ ਸੀ ਸਾਨੂੰ ਨਹੀਂ ਪਤਾ।
ਪਸੰਦ ਤੁਹਾਡੀ, ਪਕਾਈ ਮੇਰੀ।
ਲੈ
ਜਿੱਥੇ ਤੱਕ ਲਾ ਟੁੱਟੇ ਟਟਾਵਾਂਗੇ, ਸੌਦਾ ਕਰਾਵਾਂਗੇ।
ਅੱਠ ਦੰਦ ਫਰੈਸ਼ ਹੀ ਆ ਵੀਰੇ।
ਤੁਹਾਡੇ ਪਸੰਦ ਨਾ ਹੋਵੇ, ਮੈਂ ਕਹਿੰਦਾ ਹਾਂ ਜੀ ਹਾਂ, ਲੈ ਜਾਓ, ਲੈ ਜਾਓ ਜੀ, ਲੈ ਜਾਓ, ਕੁੜੀ ਬੜੀ ਸੋਹਣੀ ਹੈ ਜੀ, ਕੁੜੀ ਬੜੀ ਸੋਹਣੀ ਹੈ। ਗਾਹਾਂ ਵਿਆਹ ਕੇ ਕੁੜੀ ਗਾਹਾਂ ਘਰ ਨੂੰ ਭੱਜਿਆ ਵੇ, ਫਿਰ ਕਹਿੰਦਾ ਭੈਣ ਦੀ ਫੁੱਦੀ ਇਹਦੇ ਵਿਚੋਲੇ ਦੀ।
ਵੀਰੇ ਫਿਰ ਪੈਸੇ ਨਾ ਦੇ, ਬੱਕਰੀ ਲੈ ਜਾ ਚੁੱਪ ਕਰਕੇ ਯਾਰ।
ਆ ਗਾਲ ਕੱਢਦੀ ਹੂੰ ਬਾਈ, ਮੈਥੋਂ ਭੁੱਲ ਕੇ ਨਿਕਲ ਜਾਂਦੀ ਆ।
ਚੰਗੋ, ਕੋਈ ਨਹੀਂ।
ਓਹੋ,
ਉਹ ਛੇੜਦਾ ਨਹੀਂ ਯਾਰ,
ਤੂੰ ਕੱਢ ਹੀ ਨਾ।
ਜਜ਼ਬਾਤ ਨਾ ਬਣੇ।
ਤੇਰੇ ਫੋਨ 'ਚ ਬਣਦੀ ਹੈ। ਬੱਚੇ ਵੀ ਚੰਗੇ ਨੇ, ਹੋਰ ਮਹੀਨੇ ਨੂੰ ਬੱਚੇ ਰੁਪਈਏ ਪੂਰੇ ਕਰ ਦੇਣਗੇ ਤੇਰੇ।
ਨਾ ਗਾਲ ਕੱਢਦੀ, ਤੂੰ ਹੀ ਕੱਟਦੀ।
ਹੁਣ ਹੋਰ ਨਾ ਘਟਾ।
ਤੂੰ ਕਿਹੜਾ ਮੈਨੂੰ 40 ਗਿਣ ਕੇ ਦੇਤਾ?
ਤੁਸੀਂ ਪੁੱਗਦਾ ਲਾਓ ਯਾਰ
ਪੁੱਗ ਦਾ ਲਾਓ।
ਪੁੱਗਦਾ ਲਾ ਦੀਏ 20,000 40 ਵਾਲੀ ਦਾ,
ਅੱਛਾ ਜੀ, ਇਹਦਾ ਲਾਓ।
ਇਹਦਾ 12,000।
ਅੱਛਾ ਜੀ, ਠੀਕ ਆ ਜੀ। ਕੋਈ ਗੁੱਸਾ ਨਹੀਂ ਇਹ ਚ ਕਾਹਦਾ ਹੈ? ਪੁੱਗ ਦਾ ਲਾਇਆ ਤੁਸੀਂ, ਅਸੀਂ ਮੰਗਣ ਲੱਗਿਆ ਨਹੀਂ ਉਹ ਕੀਤਾ ਤੁਸੀਂ ਲਾਉਣਾ ਨਾ।
ਮੈਂ ਪੁੱਗਦਾ ਕਿਹਾ ਵੀ ਪੁੱਗਦਾ ਲਾਤਾ।
ਠੀਕ ਆ।
ਕਿਉਂ ਜੀ? ਤੂੰ ਦੱਸ ਹੁਣ।
ਹੁਣ ਮੈਂ ਕੀ ਦੱਸਾਂ, ਤੁਸੀਂ ਜ਼ਿਆਦੇ ਲਾ ਦੇ ਫਿਰ ਮੇਰੇ ਤੋਂ ਸਾਹਮਣੇ ਨਹੀਂ।
ਸਾਹਮਣ ਨੂੰ ਤਾਂ ਗੀਜੇ ਬੜੇ ਬੜੇ ਨੇ ਤੇਰੇ, ਪੈਸੇ ਲਕੋ ਲਈ।
ਤੇਰੇ ਵਾਲੇ ਕੋਟ ਚ ਪਾ ਦਾਂਗੇ ਰਾਜੂ।
ਤੇਰ ਵਾਲੇ ਚ ਪਾ ਦਾਂਗੇ।
ਮੈਨੂੰ ਤਾਂ ਪੰਡ ਬੰਨ ਕੇ ਚਕਾ ਦੀ ਚਾਹੀ। ਹਾਂ, ਮੈਂ ਤਾਂ ਲੈ ਜੂ।
ਇਹਦਾ ਲੈ ਲਈ, ਕੋਡਾ ਕਰਤਾ ਲੱਤਾਂ ਤੋਂ ਲੈ ਲਈ।
ਹੈ ਹੈ ਅੱਛਾ, ਚੱਲ ਸਾਲਾ ਕੋਈ ਮਾਰਤਾ ਦੂ
ਆ ਲੈ ਲੈ ਵੀਰੇ
ਰਾਤ ਵੀਰੇ
ਗਿਣਤੀ ਦਾ ਕਟੋ ਪਰਾਂ ਆਲਾ ਤਾਂ ਰੱਜ ਲੂ।
ਬੱਕਰੀ ਚੰਗੀ।
8000 ਸੀ ਬਟੂਆ ਲੈ ਗਏ ਸੀ।
ਹੈ
8000 ਸੀ ਬਟੂਆ ਹੀ ਲੈ ਗਏ।
ਹੋਰ ਸਾਰੇ ਬਟੂਆ ਲੈ ਕੇ ਮੇਰੇ ਲਵੇ ਬੈਠ ਕੇ ਇੱਕ
ਪੰਡ ਲਾ
ਨਾਲੇ ਤੈਨੂੰ ਲੈ ਜਾਣਗੇ
ਤੀਵੀਂ ਜੀ
ਕੇ ਵਿੱਚ ਲੈ।
ਸਣੇ।
ਬੈਠ ਕੇ ਪਤਾ ਨਹੀਂ ਮੈਨੂੰ ਕੀ ਸੰਘਾਤਾ, ਬਟੂਆ ਹੀ ਲੈ ਗਈ।
ਤੂੰ ਤਾਂ ਸਾਰੇ ਦੇ ਮਗਰ ਰਾਜੂ ਵੀਰੇ, ਮੈਨੂੰ ਛੱਡ ਦੋ, ਸਾਰੇ ਹੀ ਲੈ ਜਾਓ।
ਇਹਨੂੰ ਕਹਿਣਗੇ ਤੂੰ ਵੀ ਨਾਲ ਚੱਲ।
ਹਾਂ,
ਉਹਦਾ ਨਾ
ਮੈਂ ਤਾਂ ਤੈਨੂੰ ਕਮਾਊ ਪੁੱਤ ਨੂੰ ਨਾ ਰੱਖਣਗੇ ਅਗਲੇ।
ਮੈਨੂੰ ਮਾਰ ਦੋ, ਪੈਸੇ ਨਹੀਂ ਛੱਡਦੇ।
ਅਗਲਾ ਤੇਰੇ ਮਗਰ ਮਗਰ ਲੇਲੇ ਵਾਂਗੂ ਮਗਰ ਮਗਰ ਰਹੋ।
ਕਿਆ ਬਾਈ, ਕਿਵੇਂ ਕਰੀਏ
ਹਾਂ, ਇਹ ਤਾਂ ਕਹੂਗਾ ਮੈਨੂੰ ਵੀ ਨਾਲ ਹੀ ਲੈ ਚੱਲੋ।
ਬਾਬੇ, ਦੱਸ।
ਬਸ ਕਰੋ 8 ਮਿੰਟ ਹੋ ਗਏ।
ਤੁਸੀਂ ਦੱਸਣਾ ਹੈ।
ਨਾ ਕਰੋ ਬੋਲੋ।
ਤੂੰ ਉਹ ਬੱਕਰੀ ਦੇ ਸਾਨੂੰ 25,000 ਦੀ, ਬਸ ਗੱਲਾਂ ਛੱਡ ਸਾਰੀਆਂ।
ਤੁਹਾਨੂੰ
ਕਿਉਂ ਜੀ? ਇਹ ਛੱਡ ਲੈ, ਰੱਖ ਲੈ ਉਹਦੀ, ਉਹ ਦੇ।
ਬੱਕਰੀ ਲਈ ਆ 35,000 ਦੀ।
ਚੱਲ ਇਹਦਾ ਮਨ ਨਹੀਂ।
ਨਾ ਕੋਈ ਗੱਲ
ਮੈਂ ਤਾਂ ਤੈਨੂੰ 25 ਲਾਤਾ ਸੀ ਬਾਬੇ,
ਆ ਬੱਕਰਾ ਦੇਖੋ।
ਮੰਨ ਗਿਆ ਇਹ ਆਪ ਵੀ।
ਕੋਈ ਨਹੀਂ ਵੀਰੇ, ਨਾ ਕੋਈ ਨਹੀਂ।
ਆ ਬੱਕਰਾ। ਹਾਂ ਹਾਂ।
ਕਿਉਂ ਮੈਨੂੰ ਜਿੱਥੇ ਕਿਤੇ ਰੇਂਜ ਦਾ ਪਤਾ ਹੁੰਦਾ, ਮੈਂ ਸਹੀ ਕੰਮ ਕਰੂੰ, ਗਲਤ ਨਹੀਂ ਕਰਦਾ।
20,000 ਦਾ ਮਹੀਨੇ ਦੇ ਬੱਚੇ ਵੇਚ ਦਾਂਗੇ ਵੀਰੇ।
ਚਲੋ ਤੇਰੀ ਕਿਸਮਤ ਭਾਈ,
ਉਹ ਕਿੰਨੀ ਤਰੀਕ ਦਾ ਮੇਲਾ? ਤੂੰ ਬੱਕਰੇ ਲੈ ਕੇ ਜਾਏਂਗਾ ਨੌ ਦਾ?
ਹਾਂ।
ਨਹੀਂ ਲੈ ਕੇ ਆਉਂਦਾ,
ਕਿਵੇਂ?
ਉਹ ਤੇਰੀ ਮਾਲ ਹੈ ਤੇਰਾ, ਵੇਚ ਨਾ
ਬਿਮਾਰ ਹੋ ਗਿਆ ਜਿਹੜਾ ਲੈ ਕੇ ਆਉਂਦਾ।
ਅੱਛਾ ਕਿ
ਵੇਚ। ਕਿਉਂ ਜੀ? ਅਸੀਂ ਨਕਾਤ ਨਹੀਂ ਕਰਕੇ ਜਾਂਦੇ।
ਕਿੰਨੀ ਤਰੀਕ ਦਾ ਮੇਲਾ ਉਹ?
9 ਦਾ ਇਹ ਵੀ ਨਹੀਂ ਯਾਰ, ਇਹ ਬੱਬੂ ਵਰਗੇ ਵੀ
ਹਾਂ, ਕੰਮ ਕੱਚਾ ਨਹੀਂ, ਪੱਕਾ ਲਾਗੇ 25 ਲੱਖ।
ਜਾਂਦੇ ਕਿਉਂ?
ਲੜ।
ਹੁਣ ਇਹ ਨਹੀਂ ਕਹਾਂ ਬਾਤ ਤੇ। ਹਾਂ ਬਾਈ, ਮੈਂ ਠੀਕ ਹੈ। ਕਿੱਧਰ ਗਿਆ ਬਾਈ?
ਕਮਰੇ ਵਾਲਾ ਕਿੱਥੇ?
ਚਲੋ।
ਚੱਕ।